ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ ਮੇਰਾ ਵੀ ਹੁਣ ਪਿੱਛੇ ਜੀ ਰੌਲਾ ਪਾ ਦਿੱਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ ਮੈਂ ਰੀਲ ਬਣਾਉਣਾ ਚਾਹੁੰਦਾ ਸੀ ਇਹਦੀ ਅੱਜ ਮੀਡੀਆ ਸਾਰਾ ਇਕੱਠਾ ਹੋਇਆ ਕਦੀ ਵੀ ਨਹੀਂ ਲੜਨਾ ਚਾਹੁੰਦਾ ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ ਉਹਦੀ ਆਦਤ ਨਹੀਂ ਹੁੰਦੀ ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡਸੈਟ ਹੁੰਦਾ ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ ਮੈਂ ਨਾਮ ਨਹੀਂ ਲਾਵਾਂਗਾ ਇੱਥੇ ਕੰਟਰੋਵਰਸੀ ਹੋਏਗੀ ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸਪੁਰ ਈਵਨ ਅੰਮ੍ਰਿਤਸਰ ਜਿਹੜਾ ਇਧਰ ਉਧਰ ਪਰ ਉਹਨਾਂ ਨੇ ਕੀਤਾ ਕੁਝ ਨਹੀਂ ਸਭ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਉਹੀ ਆਣ ਜਿਹੜੇ ਲੋਕ ਕੰਮ ਕਰ ਸਕਦੇ ਇਨੇ ਸ਼ਬਦਾਂ ਸ਼ਬਦ ਇੱਥੇ ਹੋ ਨਹੀਂ ਸਕਦੇ ਕੋਈ ਕਿ ਸ਼ਬਦ ਇੱਥੇ ਹੀ ਮਿਲਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਨਿਮਰਤਾ ਜਿਹੜੀ ਹੈ ਉਹ ਇੱਥੇ ਮਿਲੇਗੀ ਸਹਿਜਤਾ ਜਿਹੜੀ ਇੱਥੋਂ ਮਿਲਦੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ ਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਅਸੀਂ ਕੁਛ ਕਿਸਮ ਦਾ ਕਿ ਅਸੀਂ ਪੰਜਾਬ ਦੇ ਜੰਮਪਾਲਾਂ ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਗੁਰਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਾਨੂੰ ਕਿਰਦਾਰ ਦਿੰਦੇ ਆ ਸਾਨੂੰ ਜੀਣ ਦੀ ਜਾਂਚ ਦਿੰਦੇ ਆ ਇੱਧਰ ਬਾਹਰ ਤੋਂ ਦਰਬਾਰ ਸਾਹਿਬ ਵਾਸਤੇ ਨਿਸ਼ਬਦਾਂ ਸ਼ਬਦ ਇੱਥੇ ਹੋ ਨਹੀਂ ਸਕਦੇ ਕੋਈ ਤੇ ਸ਼ਬਦ ਇੱਥੇ ਹੀ ਮਿਲਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਨਿਮਰਤਾ ਜਿਹੜੀ ਹੈ ਉਹ ਇੱਥੇ ਮਿਲੇਗੀ ਸੱਚਤਾ ਜਿਹੜੀ ਇੱਥੋਂ ਮਿਲਦੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ ਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਇਸ ਇੱਕ ਵਕਸ਼ਿਕ ਉਸਮ ਤਾਂ ਕਿ ਅਸੀਂ ਪੰਜਾਬ ਦੇ ਜਨਪਾਲਾਂ ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਾਨੂੰ ਕਿਰਦਾਰ ਦਿੰਦੀ ਹੈ ਸਾਨੂੰ ਜੀਣ ਦੀ ਜਾਂਚ ਦਿੰਦੀ ਹੈ ਸੋ ਇੱਥੇ ਆ ਕੇ ਤੇ ਹਮੇਸ਼ਾ ਹਮੇਸ਼ਾ ਆਉਣ ਵਾਲੇ ਬਹੁਤ ਸਾਰੇ ਭਾਜੀ ਇੱਕ ਗਾਣਾ ਉਹਨਾਂ ਬੋਕੇ ਕਰਕੇ ਗਾਣਾ ਆ ਰਿਹਾ ਫਿਰ ਕਈ ਗਾਣੇ ਆ ਫਿਰ ਡਾਂਸਿੰਗ ਗਾਣੇ ਵੀ ਹੈ ਕਈ ਬੱਟ ਦਾ ਆਪਾਂ ਦਾ ਜ਼ਿਕਰ ਕਰਾਂਗੇ ਕਿਸ ਦਿਨ ਫਿਰ ਆਵਾਂਗੇ ਤੇ ਅਦੀ ਪ੍ਰੈਸ ਕਾਨਫਰੰਸ ਕਰਾਂਗੇ ਮੇਰੇ خیال ਦੇ ਨਾਲ ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ ਮੇਰਾ ਵੀ ਹੁਣ ਪਿੱਛੇ ਦੀ ਰੌਲਾਪਾਤ ਤਾਂ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ ਮੈਂ ਰੀਲ ਬਣਾਉਣਾ ਚਾਹੁੰਦਾ ਸੀ ਅੱਜ ਮੀਡੀਆ ਸਾਰਾ ਇਕੱਠਾ ਹੋਇਆ ਕਦੀ ਵੀ ਨਹੀਂ ਲੜਨਾ ਚਾਹੁੰਦਾ ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ ਉਹਦੀ ਆਦਤ ਨਹੀਂ ਹੁੰਦੀ ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡ ਸੈਟ ਹੁੰਦਾ ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ ਕਲਾਕਾਰ ਨੂੰ ਨਹੀਂ ਆਉਣਾ ਜਿਹਦਾ ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ ਮੈਂ ਨਾਮ ਨਹੀਂ ਲਾਵਾਂਗਾ ਇੱਥੇ ਕੰਟਰੋਵਰਸੀ ਹੋਏਗੀ ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸ ਕੋਰ ਈਵਨ ਅਮਰਸਰ ਜਿਹੜਾ ਇਧਰ ਉਧਰ ਪਰ ਉਹਨਾਂ ਨੇ ਕੀਤਾ ਕੁਝ ਨਹੀਂ ਸੋ ਕਲਾਕਾਰ ਨੂੰ ਨਹੀਂ ਆਉਣਾ ਜਿਹਦਾ ਉਹੀ ਆਣ ਜਿਹੜੇ ਲੋਕ ਕੰਮ ਕਰ ਸਕਦੇ ਹੈਗੇ ਭਾਜੀ ਨਸ਼ਾ ਤੇ ਹੁਣ ਦੇਖੋ ਕਿਛੁਆ ਹੀ ਬੰਦ ਕਰਨਾ ਪੈਣਾ ਹੈ ਸਰਕਾਰਾਂ ਹੀ ਬੰਦ ਕਰ ਸਕਦੀਆਂ ਨੇ ਸਰਕਾਰਾਂ ਹੀ ਲੱਕੇ ਲਾ ਸਕਦੀਆਂ ਨੇ ਸਰਕਾਰਾਂ ਪਾਲਿਸੀਆਂ ਬਣਾ ਸਕਦੀਆਂ ਕਲਚਰ ਤੇ ਵੀ ਨਸ਼ਿਆਂ ਤੇ ਵੀ ਉਹ ਪਾਲਿਸੀ ਬਣਾ ਕੇ ਵੱਡੇ ਅਫਸਰ ਲੱਗਣ ਜਿਹੜੇ ਜਿਹੜੇ ਕਰਪਟ ਨਾ ਹੋਣ ਜਿਹੜੇ ਹਰ ਤਰੀਕੇ ਨਾਲ ਨਿਪੁੰਤਾ ਦੇ ਨਾਲ ਕੰਮ ਕਰਨ ਤੇ ਨਿਡਰਤਾ ਦੇ ਨਾਲ ਕੰਮ ਕਰਨ ਤੇ ਨਸ਼ੇ ਤੇ ਖਤਮ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖਤਮ ਕਰ ਸਕਦੀ ਠੀਕ